ਇਹ ਐਸਡੀਐਮ ਜਿਹੜਾ, ਇਹਦੇ ਸਿਰ ਤੇ ਛਤਰ ਛਾਇਆ ਹੈ ਕਿਹਦੀ ਸੀ? ਆਖਿਰ ਇੰਨੀ ਦਲੇਰੀ ਇਹ ਕਰ ਕਿਵੇਂ ਰਿਹਾ ਸੀ?
ਇਹਨਾਂ ਨੇ ਕਿਹਾ ਕਿ 2.5 ਲੱਖ ਰੁਪਇਆ ਮਹੀਨਾ ਦਿਓ ਤੇ ਜਿਸ ਤਰ੍ਹਾਂ ਮਰਜ਼ੀ ਕੰਮ ਕਰੀ ਜਾਓ, ਜੋ ਕਰੋ, ਖੁੱਲ੍ਹ ਕੇ ਕੰਮ ਕਰੋ।
ਇਹਨਾਂ ਨੇ ਫੁੱਲ ਰੇਟ ਤੇ ਕੰਮ ਦੇ ਕੇ ਤੇ ਉਹਨਾਂ ਕੋਲੋਂ 7-8% ਉਹ ਵੱਖਰਾ ਲੈਂਦੇ ਸੀ, ਕਮਿਸ਼ਨ 10% ਵੱਖਰੀ ਲੈਂਦੇ ਸੀ।
ਇਹ ਲੋਕਾਂ ਕੋਲੋਂ ਮਹੀਨੇ ਲੈਂਦੇ ਸੀਗੇ, ਇਲੀਗਲ ਸਾਈਟਸ ਲਗਵਾਉਂਦੇ ਸੀ। ਬੜੇ ਰਿਮਾਈਂਡਰ ਦਿੱਤੇ ਕਿ ਇਹ ਸਾਈਟਾਂ ਜਿਹੜੀਆਂ ਇਹਨਾਂ ਨੂੰ ਕਰਵਾ ਦਿਓ, ਤੇ ਇਹਨਾਂ ਨੇ ਸਾਨੂੰ ਸਾਫ਼ ਮਨਾ ਕਰਤਾ ਤੇ ਕਹਿੰਦੇ ਸਾਨੂੰ 2.5 ਲੱਖ ਰੁਪਇਆ ਮਹੀਨਾ ਦੇ ਦਿਆ ਕਰੋ, ਅਸੀਂ ਤੁਹਾਡਾ ਸਾਰਾ ਕੰਮ।
ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ ਜੀ? ਕੌਣ ਕਹਿ ਰਿਹਾ ਤੁਹਾਡੇ ਕੋਲ 2.5 ਲੱਖ ਕਿੰਨੇ ਮੰਗਿਆ?
ਇਹ ਕਮਿਸ਼ਨਰ ਸਾਹਿਬ।
ਤੇ ਪੂਰੀ ਤਰ੍ਹਾਂ ਇਹਨਾਂ ਦੀ ਬਰੀਕੀ ਨਾਲ ਜਾਂਚ ਕਰਨ ਤੇ ਬਹੁਤ ਵੱਡਾ ਘੁਟਾਲਾ ਸਾਹਮਣੇ ਆਏਗਾ।
ਪਰ ਮੈਂ ਕਹਿੰਦਾ ਪਿਛਲੇ 4 ਸਾਲ ਲੁੱਟ ਖਸੁੱਟ ਕਰਾ ਕੇ ਬਿੱਲੀ ਹੱਜ ਨੂੰ ਚੱਲੀ ਤੇ ਕੀ ਚੱਲੀ।
ਤੇ ਇਹਨਾਂ ਨੇ ਇੱਕ ਨਹੀਂ ਸੁਣੀ, ਸਗੋਂ ਹੋਰ ਠੇਕੇਦਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਹਨਾਂ ਨੇ ਫਿਰ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਤੇ ਉਹਦੇ ਦੌਰਾਨ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਹੈ।
ਮੇਅਰ ਤੇਜਾ ਜੀ ਇੰਨੀ ਦੇਰ ਦੇ ਚੁੱਪ ਕਿਉਂ ਸੀ ਤੇ ਅੱਜ ਕਿਉਂ ਬੋਲੇ ਹੈ? ਜੇਕਰ ਉਹਨਾਂ ਨੂੰ ਵਿਜੀਲੈਂਸ ਨੇ ਅਰੈਸਟ ਕਰ ਲਿਆ ਹੈ, ਉਹ ਤਾਂ ਉਹਨਾਂ ਨੇ ਵਿਜੀਲੈਂਸ ਨੇ ਕੀਤਾ ਹੈ, ਤੇ ਤੇਜਾ ਸਾਹਿਬ ਨੇ ਅੱਜ ਕਿਉਂ ਮੂੰਹ ਖੋਲਿਆ? ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ?
ਉਹ ਜਿਹੜੀ ਟੋਟਲ ਇਹਨਾਂ ਦੀ ਕਮਿਸ਼ਨ ਲਾ ਲਓ ਨਾ, ਤਾਂ ਉਹ ਮੇਰੇ ਖਿਆਲ 25-30% ਤੋਂ ਵੀ ਅੱਗੇ ਟੱਪ ਜਾਂਦੀ ਹੈ ਜੇ ਸਾਰਿਆਂ ਦੀ ਲਾ ਲਓ, ਪਰ ਇਹ ਇਕੱਲੇ ਹੀ ਜਿਹੜੇ ਆ 15, 10 ਤੋਂ 15% ਇਕੱਲੇ ਹੀ ਲਈ ਜਾਂਦੇ ਸੀ।
ਪਰ ਕੀ ਕਾਰਨ ਸਮਝਦੇ ਹੋ ਤੁਸੀਂ ਕਿ ਐਸਡੀਐਮ ਇੰਨੀ ਜੁਰਅਤ ਕਿਵੇਂ ਕਰ ਰਿਹਾ ਸੀ, ਇੰਨੀ ਦਲੇਰੀ ਕਿਵੇਂ, ਜਦਕਿ ਮਾਨ ਸਰਕਾਰ ਜਿਹੜੀ ਹੈ ਕਰਪਸ਼ਨ ਦੇ ਖਿਲਾਫ ਹੈ, ਜ਼ੀਰੋ ਟੋਲਰੈਂਸ ਸੀ ਉਹਨਾਂ ਦੀ।
ਇਹ ਪੀਸੀਐਸ ਅਫਸਰ ਦਾ ਲੈਵਲ ਦਾ ਬੰਦਾ ਹੀ ਨਹੀਂ ਸੀਗਾ ਤੇ ਛੋਟੇ ਤੋਂ ਛੋਟੇ ਮੁਲਾਜ਼ਮ ਕੋਲੋਂ ਵੀ ਪੈਸੇ ਮੰਗਣੇ, ਇਹ ਮੈਂ ਸਮਝਦਾ ਕਿ ਪੀਸੀਐਸ ਨੂੰ ਹੀ ਧੱਬਾ ਸੀਗਾ।
ਵਿਕਰਮਜੀਤ ਸਿੰਘ ਪਾਂਦੇ ਜੋ ਕਿ SDM Batala ਵੀ ਨੇ ਔਰ ਕਾਰਪੋਰੇਸ਼ਨ ਦੇ ਕਮਿਸ਼ਨਰ ਵੀ ਨੇ, ਲਾਲ ਬੱਤੀ 'ਚ ਹੀ ਅਕਸਰ ਆਉਂਦੇ ਸੀ ਤੇ ਰਾਤੀ ਲਾਲ ਬੱਤੀ ਵਾਲੇ ਹੀ ਉਹਨੂੰ ਲੈ ਗਏ। ਪਰ ਲਾਲ ਬੱਤੀ ਵਾਲੇ ਕੌਣ ਸੀ? ਉਹ ਸੀ ਵਿਜੀਲੈਂਸ ਵਾਲੇ। ਸੋ ਆਖਿਰ ਐਸਡੀਐਮ ਦੇ ਘਰ ਰਾਤੀ ਵਿਜੀਲੈਂਸ ਕਰਨ ਕੀ ਗਈ, ਵਜ੍ਹਾ ਕੀ ਸੀ? ਔਰ ਇਹ ਐਸਡੀਐਮ ਜਿਹੜਾ ਆਪਣੇ ਆਪ ਨੂੰ ਬੜਾ ਹੀ ਨੇਕ ਤੇ ਬਹੁਤ ਹੀ ਇੱਕ ਭਰੋਸੇਮੰਦ ਜਿਹਾ ਇਨਸਾਨ ਆਪਣੇ ਆਪ ਨੂੰ ਦੱਸਦਾ, ਕਹਿੰਦਾ ਸੀ ਕਿ ਮੈਂ ਲੋਕਾਂ ਦੀ ਸੇਵਾ ਕਰਦਾ, ਕਦੀ ਚਵਾਨੀ ਦਾ ਕਹਿੰਦਾ ਕਿਸੇ ਦਾ ਰਵਾਦਾਰ ਨਹੀਂ ਹੈਗਾ। ਆਖਿਰ ਇੱਥੇ ਵਿਜੀਲੈਂਸ ਨੂੰ ਮਿਲਿਆ ਕੀ ਹੈ ਤੇ ਵਿਜੀਲੈਂਸ ਉਹਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਕਿਉਂ ਗਈ ਹੈ? ਇਹ ਸਾਰਾ ਮਾਜਰਾ ਕੀ ਹੈ, ਅਸੀਂ ਜਾਣਾਂਗੇ ਮੇਅਰ ਸਾਹਿਬ ਦੇ ਕੋਲੋਂ। ਤੋਂ ਸਾਡੇ ਨਾਲ ਮੇਅਰ ਸਾਹਿਬ। ਮੇਅਰ ਸਾਹਿਬ, ਕੀ ਮਾਜਰਾ ਹੈ ਰਾਤੀ ਜਿਹੜੀ ਰੇਡ ਹੋਈ ਹੈ ਔਰ ਐਸਡੀਐਮ ਔਰ ਜਿਹੜੇ ਕਮਿਸ਼ਨਰ ਵੀ ਨੇ ਕਾਰਪੋਰੇਸ਼ਨ ਦੇ, ਸੋ ਵਿਕਰਮਜੀਤ ਪਾਂਦੇ, ਸੋ ਉਹਨਾਂ ਦੇ ਬਾਰੇ ਜੋ ਰੇਡ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਾਡੀ ਕਾਰਪੋਰੇਸ਼ਨ ਦੇ ਉਹ ਕਮਿਸ਼ਨਰ ਸੀਗੇ ਤੇ ਉਹ ਜਿੰਨੇ ਵੀ ਠੇਕੇਦਾਰ ਨੇ ਸਾਡੇ ਕਾਰਪੋਰੇਸ਼ਨ 'ਚ ਕੰਮ ਕਰਦੇ ਆ, ਉਹਨਾਂ ਦੀ ਸ਼ਿਕਾਇਤ ਸੀਗੀ ਕਿ ਕਮਿਸ਼ਨਰ ਸਾਹਿਬ ਜਿਹੜੀ ਕਮਿਸ਼ਨ ਆ ਉਹ ਬਹੁਤ ਜ਼ਿਆਦਾ ਲੈ ਰਹੇ ਨੇ। 10% ਕਰ ਦਿੱਤੀ ਹੈ। ਚਲੋ ਪਹਿਲਾਂ ਵੀ ਚੱਲਦੀ ਸੀ ਕਮਿਸ਼ਨ, 1-2% ਸੀ, ਪਰ ਇਹਨਾਂ ਨੇ ਹੱਦਾਂ ਬੰਨੇ ਸਾਰੇ ਟੱਪ ਗਏ ਆ ਤੇ 10% ਕਰ ਦਿੱਤੀ ਆ। ਫਿਰ ਕੀ ਹੈ ਕਿ ਉਦੋਂ ਪਹਿਲੋਂ ਇਹ ਟੈਂਡਰਾਂ ਦਾ ਪੂਲ ਕਰਾ ਦਿੰਦੇ ਸੀ, ਉਹ ਔਨ ਰਿਕਾਰਡ ਹੈਗਾ ਕਿ ਕੋਈ ਵੀ ਕੰਮ ਜਿਹੜਾ 2-2.5 ਇੱਕ ਅੱਧੇ ਪਰਸੈਂਟ ਤੋਂ ਵੱਧ ਨਹੀਂ ਹੋਏ, ਜਦੋਂ ਕਿ ਸਾਡੇ ਟਾਈਮ ਦੇ ਉੱਤੇ 25% ਟੈਂਡਰ ਜਿਹੜੇ ਲੈਸ ਜਾਂਦੇ ਸੀ, ਕਾਰਪੋਰੇਸ਼ਨ ਨੂੰ ਕਰੋੜਾਂ ਰੁਪਏ ਬਚਦੇ ਸੀ।
ਜੀ।
ਇਹਨਾਂ ਨੇ ਫੁੱਲ ਰੇਟ ਤੇ ਕੰਮ ਦੇ ਕੇ ਤੇ ਉਹਨਾਂ ਕੋਲੋਂ 7-8% ਉਹ ਵੱਖਰਾ ਲੈਂਦੇ ਸੀ, ਕਮਿਸ਼ਨ 10% ਵੱਖਰੀ ਲੈਂਦੇ ਸੀ। ਠੇਕੇਦਾਰਾਂ ਨੇ ਸਾਡੇ ਕੋਲ ਬਹੁਤ ਵਾਰੀ ਸ਼ਿਕਾਇਤਾਂ ਕੀਤੀਆਂ। ਮੈਂ ਕਮਿਸ਼ਨਰ ਸਾਹਿਬ ਨੂੰ ਬੜੀ ਵਾਰੀ ਸੱਦ ਕੇ ਮੀਟਿੰਗਾਂ ਕੀਤੀਆਂ ਕਿ ਮੈਂ ਕਮਿਸ਼ਨਰ ਸਾਹਿਬ, ਆਹ ਤੁਹਾਡੀ ਕਮਿਸ਼ਨ ਦਾ ਰੇਟ ਜਿਹੜਾ ਬਹੁਤ ਜ਼ਿਆਦਾ ਹੋ ਗਿਆ, ਕੰਮ ਦੀ ਕੁਆਲਿਟੀ ਜਿਹੜੀ ਹੈ ਬਹੁਤ ਮਾੜੀ ਹੋ ਗਈ ਆ, ਤੇ ਤੁਸੀਂ ਇਹਨੂੰ ਥੋੜਾ ਬਰਾਏ ਮਿਹਰਬਾਨੀ ਇਹਨੂੰ ਘੱਟ ਕਰੋ ਤੇ ਕੰਮ ਜਿਹੜੇ ਆ ਚੰਗੇ ਕਰਾਈਏ। ਤੇ ਇਹਨਾਂ ਨੇ ਇੱਕ ਨਹੀਂ ਸੁਣੀ, ਸਗੋਂ ਹੋਰ ਠੇਕੇਦਾਰਾਂ ਨੂੰ ਤੰਗ ਪਰੇਸ਼ਾਨ ਕੀਤਾ ਤੇ ਉਹਨਾਂ ਨੇ ਫਿਰ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਤੇ ਉਹਦੇ ਦੌਰਾਨ ਜਿਹੜਾ ਰਿਜ਼ਲਟ ਹੈ ਉਹ ਤੁਹਾਡੇ ਸਾਹਮਣੇ ਹੈ ਤੇ ਉਹਦੀ ਤਫਤੀਸ਼ ਚੱਲ ਰਹੀ ਆ। ਇੱਕ ਦੋ ਦਿਨਾਂ ਤੱਕ ਹੋਰ ਵੀ ਜਿਹੜੇ ਖੁਲਾਸੇ ਹੋਣਗੇ ਉਹਦੇ ਤੇ।
ਮੇਅਰ ਸਾਹਿਬ, ਕੀ ਬਰਾਮਦ ਹੋਇਆ ਉੱਥੋਂ? ਜਿਵੇਂ ਰਾਤੀ ਜਾਂਚ ਹੋਈ ਹੈ, ਵਿਜੀਲੈਂਸ ਨੇ ਜਿਹੜੀ ਰੇਡ ਕੀਤੀ ਹੈ, ਉਸ ਰੇਡ ਦੇ ਬਾਅਦ ਦਾ ਜੋ ਠੇਕੇਦਾਰਾਂ ਦੇ ਮੁਤਾਬਕ ਜੋ ਤੁਹਾਡੇ ਤੱਕ ਸੂਚਨਾ ਮਿਲੀ, ਕੀ ਬਰਾਮਦ?
ਵੇਖੋ, ਪੈਸੇ ਹੀ ਬਰਾਮਦ ਹੋਣੇ ਸੀ, ਹੋਰ ਉੱਥੋਂ ਕੀ ਬਰਾਮਦ ਹੋਣੇ ਆ?
ਕਿੰਨੀ ਕੁ ਰਕਮ ਹੈ ਜੀ?
ਸੁਣਨ ਚ ਆਇਆ, ਪ੍ਰੈਸ 'ਚ ਵੀ ਆਇਆ, ਲੋਕੀ ਵੀ ਦੱਸਦੇ ਆ ਕਿ 14 ਕੁ ਲੱਖ ਰੁਪਈਆ ਜਿਹੜਾ ਆ ਉੱਥੋਂ ਰਾਤੀ ਫੜਿਆ ਗਿਆ। ਬਾਕੀ ਪ੍ਰੈਸ ਦੇ ਵਿੱਚ ਵੀ ਤੁਸੀਂ ਵੇਖਿਆ, ਸਾਰਿਆਂ ਨੇ ਦੱਸਿਆ। ਤੇ ਇਹ ਗੱਲ ਤੇ ਪੱਕੀ ਆ ਕਿ ਕੱਲ ਇਹਨਾਂ ਨੇ ਜਿਹੜੇ ਪੂਲ ਬਣੀ ਆ ਤੇ ਕਮਿਸ਼ਨ ਆ ਇਕੱਠੀ ਕੀਤੀ ਸੀ ਤੇ ਉਹ ਰਾਤ ਨੂੰ ਉੱਥੇ ਦੇਣ ਗਿਆ ਕੋਈ ਇਹਨਾਂ ਦਾ ਅਫਸਰ ਤੇ ਉੱਥੇ ਵਿਜੀਲੈਂਸ ਨੇ ਟਰੈਪ ਲਾਇਆ ਤੇ ਉਹਨਾਂ ਨੇ ਫੜ ਲਿਆ ਰਾਤ ਨੂੰ।
ਇਹ ਜਿਹੜੀ ਪੂਲ ਮਨੀ ਤੁਸੀਂ ਕਹਿ ਰਹੇ ਹੋ, ਤੇ ਕਿੰਨੇ ਕੁ ਠੇਕੇਦਾਰਾਂ ਦੀ ਸੀ ਤੇ ਅੰਦਾਜ਼ਨ ਕਿਹੜਾ ਠੇਕੇਦਾਰ ਹੈ ਜਿਹਦੀ ਸ਼ਿਕਾਇਤ ਹੈ, ਕਿ ਸਾਰੇ ਠੇਕੇਦਾਰਾਂ ਦੀ ਕੰਪਲੇਂਟ ਸਾਂਝੀ ਹੈ ਜਿਹਦੇ ਤੇ ਕਾਰਵਾਈ ਹੋਈ ਹੈ?
ਵੇਖੋ, ਜਿਹੜਾ ਇੱਕ ਠੇਕੇਦਾਰ ਨੇ ਤੇ ਲਿਖ ਕੇ ਕੰਪਲੇਂਟ ਕੀਤੀ ਹੈ, ਬਾਕੀ ਸਾਰੇ ਠੇਕੇਦਾਰ ਵੀ ਉਹਦੇ ਨਾਲ ਸਹਿਮਤ ਸੀਗੇ ਤੇ ਉਹ ਦੁਖੀ ਸੀ ਕਿ ਸਾਡੇ ਕੋਲੋਂ ਜਿਹੜੇ ਪੈਸੇ ਆ ਬਹੁਤ ਜ਼ਿਆਦਾ ਕਮਿਸ਼ਨ ਦੇ ਤੌਰ ਤੇ ਲਏ ਜਾਂਦੇ ਆ।
ਜੀ।
ਤੇ ਉਹ ਸਾਨੂੰ ਤੇ ਬਹੁਤ ਵਿਚਾਰੇ ਕਹਿੰਦੇ ਸੀ ਕਿ ਅਸੀਂ ਪੁੱਛਦੇ ਸੀ ਕਿ ਕੰਮ ਜਾ ਕੇ ਚੈੱਕ ਕਰਦੇ ਆ ਤੇ ਕੰਮ ਜਿਹੜਾ ਬੜੀ ਮਾੜੀ ਕੁਆਲਿਟੀ ਦਾ ਹੁੰਦਾ ਸੀ, ਤੇ ਉਹਨਾਂ ਨੇ ਫਿਰ ਸਾਨੂੰ ਦੱਸਣਾ ਕਿ ਇਸ ਤਰ੍ਹਾਂ ਦੇ ਇੰਨੇ ਇੰਨੇ ਸਾਡੇ ਕੋਲ ਪੈਸੇ ਲਏ ਜਾਂਦੇ ਆ। ਉਹ ਜਿਹੜੀ ਟੋਟਲ ਇਹਨਾਂ ਦੀ ਕਮਿਸ਼ਨ ਲਾ ਲਓ ਨਾ, ਤਾਂ ਉਹ ਮੇਰੇ ਖਿਆਲ 25-30% ਤੋਂ ਵੀ ਅੱਗੇ ਟੱਪ ਜਾਂਦੀ ਹੈ ਜੇ ਸਾਰਿਆਂ ਦੀ ਲਾ ਲਓ। ਪਰ ਇਹ ਇਕੱਲੇ ਹੀ ਜਿਹੜੇ ਆ 15, 10 ਤੋਂ 15% ਇਕੱਲੇ ਹੀ ਲਈ ਜਾਂਦੇ ਸੀ ਤੇ ਉਹ ਠੇਕੇਦਾਰ ਤੰਗ ਹੋ ਕੇ ਤੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਹੈ, ਜਿਹਦੇ ਦੌਰਾਨ ਇਹ ਫੜੇ ਗਏ ਆ।
ਮੇਅਰ ਤੇਜਾ ਜੀ ਇੰਨੀ ਦੇਰ ਦੇ ਚੁੱਪ ਕਿਉਂ ਸੀ ਤੇ ਅੱਜ ਕਿਉਂ ਬੋਲੇ ਹੈ? ਜੇਕਰ ਉਹਨਾਂ ਨੂੰ ਵਿਜੀਲੈਂਸ ਨੇ ਅਰੈਸਟ ਕਰ ਲਿਆ ਹੈ, ਉਹ ਤਾਂ ਉਹਨਾਂ ਨੇ ਵਿਜੀਲੈਂਸ ਨੇ ਕੀਤਾ ਹੈ, ਤੇ ਤੇਜਾ ਸਾਹਿਬ ਨੇ ਅੱਜ ਕਿਉਂ ਮੂੰਹ ਖੋਲਿਆ? ਇਸ ਤੋਂ ਪਹਿਲਾਂ ਕਿਉਂ ਨਹੀਂ ਬੋਲੇ? ਕਿਉਂ ਨਹੀਂ ਪ੍ਰੈਸ ਦੇ ਅੱਗੇ ਆਣ ਕੇ ਇਹ ਜਿਹੜਾ ਠੇਕੇਦਾਰਾਂ ਦਾ ਇਹ ਦੁੱਖ ਦੀ ਰਗ ਸੀ ਉਹਨੂੰ ਲੋਕਾਂ ਅੱਗੇ ਰੱਖਿਆ?
ਇਹ ਭਾਈ ਸਾਹਿਬ, ਕਿੰਨੀ ਵਾਰੀ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਗੱਲ ਕਹੀ ਹੈ ਤੇ ਹਾਊਸ ਦੀ ਮੀਟਿੰਗ ਦੇ ਵਿੱਚ ਆ ਸਾਰੇ ਮੇਰੇ ਸਾਥੀ ਖੜੇ ਨੇ, ਮੈਂ ਹਾਊਸ ਦੀ ਮੀਟਿੰਗ 'ਚ ਕਮਿਸ਼ਨਰ ਸਾਹਿਬ ਨੂੰ ਕਿਹਾ ਕਿ ਕਮਿਸ਼ਨਰ ਸਾਹਿਬ, ਤੁਹਾਡੀ ਜਿਹੜੀ ਕਮਿਸ਼ਨ ਹੈ ਬਹੁਤ ਜ਼ਿਆਦਾ ਹੋ ਗਈ ਹੈ, ਕਰਪਸ਼ਨ ਕਾਰਪੋਰੇਸ਼ਨ 'ਚ ਬਹੁਤ ਜ਼ਿਆਦਾ ਚੱਲ ਰਹੀ ਆ। ਕੱਲੀ ਕਮਿਸ਼ਨ ਦੀ ਗੱਲ ਨਹੀਂ ਗੀ, ਤੁਸੀਂ ਆ ਬਿਲਡਿੰਗਾਂ ਦਾ ਵੇਖੋ, ਸਾਰੀਆਂ ਬਿਲਡਿੰਗਾਂ ਜਿਹੜੀਆਂ ਨਕਸ਼ੇ ਤੋਂ ਬਗੈਰ ਬਣਾਈਆਂ ਜਾ ਰਹੀਆਂ ਨੇ ਕਾਫੀ ਜ਼ਿਆਦੀਆਂ, ਤੇ ਉਹਦੇ 'ਚ ਬੜੀਆਂ ਮੋਟੀਆਂ ਰਕਮਾਂ ਲਈਆਂ ਜਾਣ ਡੀਆਂ ਨੇ। ਕੋਈ ਨਕਸ਼ੇ ਪਾਸ ਨਹੀਂ ਹੁੰਦੇ, ਕਲੋਨੀਆਂ ਦੇ ਨਕਸ਼ੇ ਪਾਸ ਨਹੀਂ ਹੈਗੇ, ਉਹਦੇ 'ਚ ਬੜੀ ਮੋਟੀ ਕਮਿਸ਼ਨ ਲਈ ਜਾ ਰਹੀ ਆ। ਅਸੀਂ ਸਮੇਂ-ਸਮੇਂ ਦੇ ਉੱਤੇ ਕਮਿਸ਼ਨਰ ਸਾਹਿਬ ਨੂੰ ਵੀ ਆਖਿਆ, ਹਾਊਸ ਦੀ ਮੀਟਿੰਗ 'ਚ ਵੀ ਇਵਨ ਆਖਿਆ, ਤੇ ਮੈਨੂੰ ਆਂਦੇ ਤੁਸੀਂ ਮੇਰੇ ਤੇ ਜਾਤੀ ਦੂਸ਼ਣਬਾਜ਼ੀ ਕਰਦੇ ਹੋ। ਮੈਂ ਕਿਹਾ ਜੀ ਨਹੀਂ, ਮੈਂ ਇੱਥੇ ਦਾ ਮੇਅਰ ਆ, ਮੈਨੂੰ ਸਾਰਾ ਪਤਾ ਕਿ ਮੇਰੇ ਦਾਇਰੇ 'ਚ ਕਿੱਦਾਂ ਕੰਮ ਚੱਲਦਾ। ਪਰ ਉਹਨਾਂ ਨੇ ਬਿਲਕੁਲ ਕੋਈ ਘੱਟ ਨਹੀਂ ਕੀਤੀ। ਦਿਨੋਂ ਦਿਨ ਹਰ ਸਾਡੀ ਜਿੰਨੀਆਂ ਵੀ ਬ੍ਰਾਂਚਾਂ ਨੇ ਉਹਨਾਂ 'ਚ ਵਿਚਾਰਿਆਂ ਨੂੰ ਦਬਾ ਕੇ ਛੋਟੇ ਅਫਸਰਾਂ ਨੂੰ, ਮੁਲਾਜ਼ਮਾਂ ਨੂੰ ਤੇ ਪੂਰੀ ਲੁੱਟ ਡਾਈ ਸੀ, ਜਿਹਨੂੰ ਲੁੱਟ ਕਹੀ ਜਾਂਦੇ ਆ।
ਕੋਈ ਵੀ ਐਸਡੀਐਮ ਇੰਨੀ ਹਿੰਮਤ ਨਹੀਂ ਕਰ ਸਕਦਾ ਕਿ ਉਹ ਕਿਸੇ ਮੁਲਾਜ਼ਮਾਂ ਦੇ ਉੱਤੇ ਇੰਨਾ ਦਬਾਅ ਪਾਵੇ, ਪ੍ਰੈਸ਼ਰ ਪਾਵੇ ਕਿ ਆਪਣੀ ਮਨਮਰਜ਼ੀ ਦੇ ਮੁਤਾਬਕ ਉਹ ਕਮਿਸ਼ਨਾਂ ਲਵੇ। ਪਰ ਕੀ ਕਾਰਨ ਸਮਝਦੇ ਹੋ ਤੁਸੀਂ ਕਿ ਐਸਡੀਐਮ ਇੰਨੀ ਜੁਰਅਤ ਕਿਵੇਂ ਕਰ ਰਿਹਾ ਸੀ, ਇੰਨੀ ਦਲੇਰੀ ਕਿਵੇਂ, ਜਦਕਿ ਮਾਨ ਸਰਕਾਰ ਜਿਹੜੀ ਹੈ ਕਰਪਸ਼ਨ ਦੇ ਖਿਲਾਫ ਹੈ, ਜ਼ੀਰੋ ਟੋਲਰੈਂਸ ਸੀ ਉਹਨਾਂ ਦੀ?
ਵੇਖੋ, ਮੇਰੇ ਟਾਈਮ ਦੇ ਵਿੱਚ 5 ਕਮਿਸ਼ਨਰ ਜਿਹੜੇ ਬਦਲੇ ਆ, ਇਹਨਾਂ ਤੋਂ ਪਹਿਲਾਂ ਵੀ 4 ਕਮਿਸ਼ਨਰ ਰਹੇ ਆ, ਪੀਸੀਐਸ ਅਫਸਰ ਸੀਗੇ। ਪਰ ਇਸ ਬੰਦੇ ਦਾ ਮੈਂ ਵੇਖਿਆ ਕਿ ਇਹ ਪੀਸੀਐਸ ਅਫਸਰ ਦਾ ਲੈਵਲ ਦਾ ਬੰਦਾ ਹੀ ਨਹੀਂ ਸੀਗਾ। ਇਹ ਛੋਟੇ ਤੋਂ ਛੋਟੇ ਮੁਲਾਜ਼ਮ ਕੋਲੋਂ ਵੀ ਪੈਸੇ ਮੰਗਣੇ, ਇਹ ਮੈਂ ਸਮਝਦਾ ਕਿ ਪੀਸੀਐਸ ਨੂੰ ਹੀ ਧੱਬਾ ਸੀਗਾ ਤੇ ਬਹੁਤ ਨਿਕੰਮਾ ਆਦਮੀ ਸੀ। ਸਾਡੇ ਕਹਿਣ ਦੇ ਬਾਵਜੂਦ ਇਹ ਇੱਕ ਵੀ ਗੱਲ ਨਹੀਂ ਮੰਨਦਾ। ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਸਰਕਾਰ ਦੇ ਵਿੱਚੋਂ ਵੀ ਕਿਸੇ ਬੰਦੇ ਦਾ ਇਹਦੇ ਦੇ ਹੱਥ ਸੀ, ਜਿਹਦੀ ਇਹ ਸਾਡੀ ਪਰਵਾਹ ਹੀ ਨਹੀਂ ਸੀ ਕਰਦਾ ਤੇ ਖੁੱਲ੍ਹ ਕੇ ਇਹਨੇ ਕਰਪਸ਼ਨ ਕੀਤੀ ਹੈ।
ਤੇ ਪਤਾ ਇਹ ਵੀ ਚੱਲਿਆ ਕਿ ਜਿਸ ਸਮੇਂ ਇਹਨਾਂ ਦੀ ਪਿਛਲੇ ਸਮੇਂ 'ਚ ਬਦਲੀ ਹੋ ਗਈ ਸੀ, ਤਾਂ ਬਦਲੀ ਦੇ ਦੌਰਾਨ ਹੀ ਜਿੰਨੇ ਵੀ ਠੇਕੇਦਾਰ ਸੀ ਉਹਨਾਂ ਨੂੰ ਕੀ ਵਾਕਿਆ ਹੀ ਸੱਦਿਆ ਗਿਆ ਸੀ, ਉਹਨਾਂ ਦੇ ਕੋਲੋਂ ਵੀ ਫਿਰ ਜਿਹੜੀ ਸੌਦੇਬਾਜ਼ੀ ਉਹ ਹੋਈ ਸੀ ਉਸ ਸਮੇਂ?
ਉਸ ਟਾਈਮ ਵੀ ਨਾ ਕੋਈ ਗ੍ਰਾਂਟ ਆਈ ਸੀਗੀ ਤੇ ਉਹਦੀ ਇਹਨਾਂ ਨੇ ਪੂਲ ਮਨੀ ਲੈਣੀ ਸੀ ਤੇ ਉਦਣ ਹੀ ਇਹਨਾਂ ਦੀ ਬਦਲੀ ਹੋ ਗਈ। ਇਹਨਾਂ ਸਾਡੇ ਜੇਈਆਂ ਨੂੰ, ਐਸਡੀਆਂ ਨੂੰ ਰਾਤ ਭਰ ਬਿਠਾ ਕੇ ਤੇ ਕੰਮ ਵੀ ਸਟਾਰਟ ਨਹੀਂ ਸੀ ਹੋਏ ਤੇ ਉਹਨਾਂ ਦੇ ਐਡਵਾਂਸ ਦੇ ਵਿੱਚ ਹੀ ਚੈੱਕ ਕੱਟ ਦਿੱਤੇ ਤੇ ਉਹਨਾਂ ਨੂੰ ਕਿਹਾ ਕਿ ਮੈਨੂੰ ਜਿਹੜੇ ਮੇਰੇ ਹਿੱਸਾ ਬਣਦਾ ਦਿਓ। ਪਰ ਉਹ ਸ਼ਨੀਚਰ ਐਤਵਾਰ ਇਹਨਾਂ ਸਾਰਾ ਕੰਮ ਕੰਪਲੀਟ ਕਰ ਲਿਆ ਤੇ ਮੰਗਲਵਾਰ ਇਹਨਾਂ ਦੀ ਬਦਲੀ ਰੋਕੀ, ਪਰ ਇਹਨਾਂ ਸੋਮਵਾਰ ਹੀ ਸਾਰਾ ਜਿਹੜਾ ਹਿਸਾਬ ਕਿਤਾਬ ਉਹਨਾਂ ਨਾਲ ਕਰ ਲਿਆ ਸੀ।
ਕੋਈ ਠੇਕੇਦਾਰ ਕਿਉਂ ਨਹੀਂ ਬੋਲ ਰਿਹਾ? ਠੇਕੇਦਾਰ ਸਹਿਮਤ ਨੇ ਤੇ ਠੇਕੇਦਾਰ ਜਿਹੜੇ ਨੇ ਉਹ ਕਿਸੇ ਦਬਾਅ ਹੇਠ ਨੇ ਕਿ ਜਾਂ ਠੇਕੇਦਾਰਾਂ ਨੂੰ ਲੱਗ ਰਿਹਾ ਸੀ ਸਾਰਾ ਕੁਝ ਠੀਕ ਠਾਕ ਹੋ ਰਿਹਾ ਔਰ ਇਹ ਜਿਹੜਾ ਆਪਣਾ ਐਸਡੀਐਮ ਹੈ ਇਹ ਕਿ ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ?
ਵੇਖੋ, ਠੇਕੇਦਾਰ ਹੀ ਤੇ ਬੋਲੇ ਤੇ ਠੇਕੇਦਾਰਾਂ ਨੇ ਤੇ ਫੜਾਇਆ। ਇਹ ਠੇਕੇਦਾਰਾਂ ਦੀ ਕੰਪਲੇਂਟ ਤੇ ਹੀ ਫੜੇ ਗਏ ਆ, ਕਿਉਂਕਿ ਉਹਨਾਂ ਨੂੰ ਇਹ ਤੰਗ ਹੀ ਬਹੁਤ ਜ਼ਿਆਦਾ ਕਰਦੇ ਸੀ ਤੇ ਹਰ ਟਾਈਮ ਹੀ ਉਹਨਾਂ ਕੋਲੋਂ ਪੈਸੇ ਹੀ ਮੰਗੀ ਜਾਂਦੇ ਸੀ, ਇਹਦੇ ਦੇ ਦਿਓ, ਇਹਦੇ ਦੇ ਦਿਓ। ਉਹਨਾਂ ਤੰਗ ਆ ਕੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਹੈ।
ਕੋਈ ਠੇਕੇਦਾਰ ਹੈ ਜਿਹੜਾ ਐਵੀਡੈਂਸ ਕੋਈ ਦੱਸ ਸਕੇ ਜਾਂ ਮੌਕੇ ਦੇ ਉੱਤੇ ਤੁਸੀਂ?
ਨਹੀਂ, ਉਹ ਐਵੀਡੈਂਸ ਜਿਹੜਾ ਅਮਰਪਾਲ ਆ, ਉਹਨੇ ਲਿਖ ਕੇ ਸ਼ਿਕਾਇਤ ਕੀਤੀ ਹੈ।
ਤੇ ਜੇ ਸਭ ਇਹ ਕਹਿ ਦੇਣਾ ਬੜਾ ਹੀ ਆਸਾਨ ਹੈ ਕਿ ਠੇਕੇਦਾਰਾਂ ਨੇ ਕੋਈ ਇਸ ਵੇਲੇ ਔਨ ਰਿਕਾਰਡ ਕੈਮਰਾ ਚੱਲ ਰਿਹਾ ਹੈ, ਕੋਈ ਠੇਕੇਦਾਰ ਐਸਾ ਹੈ ਜਿਹਨੂੰ ਤੁਸੀਂ ਇਸ ਵੇਲੇ ਮੋਬਾਈਲ ਦੇ ਜ਼ਰੀਏ ਹੀ ਸਹੀ ਉਹਨੂੰ ਤੁਸੀਂ ਸਾਨੂੰ ਦੱਸ ਸਕਦੇ ਹੋ?
ਮੈਂ ਫੋਨ ਕਰਕੇ ਤੇ ਤੁਹਾਡੀ ਗੱਲ ਕਰਾ ਦੇਣਾ ਆ, ਦਿਓ ਜਰਾ ਮੈਨੂੰ ਫੋਨ। ਹੈਲੋ, ਹੈਲੋ
ਹਾਂਜੀ ਮੇਅਰ ਸਾਹਿਬ, ਸਤਿ ਸ਼੍ਰੀ
ਸੋਨੂ ਸਾਹਿਬ, ਕੀ ਹਾਲ ਜੇ?
Hand free.
ਹੈਂਡ ਫ੍ਰੀ ਕੀਤਾ ਆ, ਗੱਲ ਕਰਿਓ ਜੇ। ਤੁਹਾਡੇ ਜਿਹੜਾ ਐਡਵਰਟਾਈਜ਼ਮੈਂਟ ਦਾ ਠੇਕਾ, ਉਹਦੇ ਚ ਕੀ ਚੱਲ ਰਿਹਾ, ਦੱਸਿਓ ਜਰਾ।
ਹੈਲੋ,
ਹੈਲੋ।
ਹਾਂਜੀ ਵੀਰ ਜੀ, ਮੈਂ ਰਿਸ਼ਪਾਲ ਸਿੰਘ ਗੱਲ ਕਰ ਰਿਹਾ ਜੀ NRI today channel ਤੋਂ।
ਅੱਛਾ ਜੀ।
ਜੀ, ਇਸ ਵੇਲੇ ਨਾ ਅਸੀਂ ਤੁਹਾਡੀ ਕਾਲ ਨੂੰ ਰਿਕਾਰਡ ਕਰਨ ਜਾ ਰਹੇ ਹਾਂ
ਜੀ।
ਅੱਛਾ, ਇਹ ਦੱਸ ਦਿਓ ਜਰਾ ਕਿ ਵਾਕਿਆ ਹੀ ਤੁਹਾਡੇ ਨਾਲ SDM Batala ਨੇ ਕਿਸੇ ਤਰ੍ਹਾਂ ਦਾ ਕੋਈ ਲੈਣ ਦੇਣ ਕੀਤਾ ਸੀ ਜਾਂ ਤੁਹਾਡੇ ਨਾਲ ਤੁਹਾਡੀ ਕੋਈ ਸ਼ਿਕਾਇਤ ਹੈ SDM Batala ਨਾਲ?
ਗੱਲ ਇਸ ਤਰ੍ਹਾਂ ਜੀ, ਇਹਦਾ ਸਰ ਕੀ ਹੈ ਕਿ ਅਸੀਂ ਠੇਕੇ ਲਿੱਤੇ, ਟੈਂਡਰ ਲਿੱਤੇ ਹੈ 2023 ਦੇ ਵਿੱਚ।
ਜੀ।
ਬਟਾਲਾ ਦੇ ਵਿੱਚ ਰੈਵਨਿਊ ਨੂੰ ਦੇਖਦੇ ਹੋਏ ਅਸੀਂ ਮਤਲਬ 10 ਟਾਈਮਸ ਵਧਾ ਕੇ ਇਹਨਾਂ ਨੂੰ ਠੇਕੇ ਦਿੱਤੇ ਆ ਸਾਡੀ ਕੰਪਨੀ ਨੇ। ਔਰ 10 ਟਾਈਮ ਜ਼ਿਆਦਾ ਰੈਵਨਿਊ ਇਨਹਾਂਸ ਕਰ ਦਿੱਤਾ। ਇਹਨਾਂ ਨੇ ਸਾਨੂੰ ਕਦੀ ਕੰਮ ਹੀ ਨਹੀਂ ਕਰਨ ਦਿੱਤਾ ਇਸ ਸ਼ਰਤ ਤੇ ਕਿ ਸਾਨੂੰ ਵਿੱਚੋਂ ਸਾਨੂੰ ਵੀ ਕੁਝ ਇਹਦਾ ਕੱਟ ਦਿਓ।
ਜੀ।
ਅਸੀਂ ਉਹਨੂੰ ਕਿਹਾ ਕਿ ਅਸੀਂ ਤੁਹਾਨੂੰ ਰੈਵਨਿਊ ਇਨਹਾਂਸ ਕਰਕੇ ਦਿੱਤਾ, ਬਟਾਲੇ ਦੀ ਬੈਟਰਮੈਂਟ ਵਾਸਤੇ ਕਾਰਪੋਰੇਸ਼ਨ ਨੂੰ ਕੀਤਾ ਹੈ। ਮੇਰੀ ਮੇਅਰ ਸਾਹਿਬ ਨਾਲ ਦੋ ਤਿੰਨ ਵਾਰੀ ਇਸ ਗੱਲ ਤੋਂ ਮੀਟਿੰਗ ਵੀ ਹੋਈ ਹੈ। ਮੇਅਰ ਸਾਹਿਬ ਨੇ ਬੜਾ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ, ਪਰ ਇਹਨਾਂ ਬੰਦਿਆਂ ਨੇ ਸਾਡਾ ਕੰਮ ਨਹੀਂ ਚੱਲਣ ਦਿੱਤਾ। ਜਦੋਂ ਦੇ ਆਏ, ਇਹਨਾਂ ਨੇ ਸਾਡੇ ਕਿਤੇ ਨਾ ਕਿਤੇ ਯੂਨੀਫਾਰਮ ਤੁੜਵਾ ਦੇਣੇ ਜਾਂ ਸਾਡੇ ਬੰਦਿਆਂ ਦੇ ਨਜਾਇਜ਼ ਪਰਚੇ ਕਰਵਾ ਦੇਣੇ, EMPLOYEES ਤੇ ਪਰਚੇ ਕਰਾ ਦੇਣੇ ਕਿ ਆਪਣਾ ਇਹ ਕਿਉਂ ਉਤਾਰ ਰਹੇ ਆ ਇਲੀਗਲ ਸਾਈਟਸ।
ਜੀ।
ਇਹ ਲੋਕਾਂ ਕੋਲੋਂ ਮਹੀਨੇ ਲੈਂਦੇ ਸੀਗੇ ਇਲੀਗਲ ਸਾਈਟਸ ਲਗਵਾਉਣ ਦੇ। ਅਸੀਂ ਬੜੇ ਰਿਮਾਈਂਡਰ ਦਿੱਤੇ ਕਿ ਇਹ ਸਾਈਟਾਂ ਜਿਹੜੀਆਂ ਇਹਨਾਂ ਨੂੰ ਕਰਵਾ ਦਿਓ ਤੇ ਇਹਨਾਂ ਨੇ ਸਾਨੂੰ ਸਾਫ਼ ਮਨਾ ਕਰਤਾ। ਇਹ ਕਹਿੰਦੇ ਸਾਨੂੰ 2.5 ਲੱਖ ਰੁਪਏ ਮਹੀਨਾ ਦੇ ਦਿਆ ਕਰੋ, ਅਸੀਂ ਤੁਹਾਡਾ ਸਾਰਾ ਕੰਮ।
ਕੌਣ ਕਹਿ ਰਿਹਾ ਹੈ? ਕੌਣ ਕਹਿ ਰਿਹਾ ਜੀ? ਕੌਣ ਕਹਿ ਰਿਹਾ ਤੁਹਾਡੇ ਕੋਲ 2.5 ਲੱਖ ਕਿੰਨੇ ਮੰਗਿਆ?
ਇਹ ਕਮਿਸ਼ਨਰ ਸਾਹਿਬ, ਇਹਨਾਂ ਦੀ ਫਿਰ ਤਿੰਨ ਚਾਰ ਮੀਟਿੰਗ ਹੋਈ, ਇਹਨਾਂ ਨੇ ਮੈਨੂੰ, ਵਿਕਰਮ ਸਿੰਘ ਜੀ, ਐਸਡੀਐਮ ਵਿਕਰਮ ਸਿੰਘ।
ਅੱਛਾ ਜੀ। ਨਾਂ ਕੀ ਉਹਨਾਂ ਦਾ? ਜੀ ਹਾਂ, ਜੀ, ਕੀ ਕਹਿ ਰਹੇ ਸੀ ਤੁਹਾਨੂੰ?
ਇਹਨਾਂ ਨੇ ਕਿਹਾ ਕਿ 2.5 ਲੱਖ ਰੁਪਏ ਮਹੀਨਾ ਦਿਓ ਤੇ ਜਿਸ ਤਰ੍ਹਾਂ ਮਰਜ਼ੀ ਕੰਮ ਕਰੀ ਜਾਓ, ਜੋ ਕਰੋ, ਖੁੱਲ ਕੇ ਕੰਮ ਕਰੋ।
ਗੱਲ ਕਦੋਂ ਦੀ ਹੈ ਜੀ, ਕਿੰਨੀ ਪੁਰਾਣੀ ਹੈ?
ਇਸ ਗੱਲ ਨੂੰ ਐਟਲੀਸਟ ਜੀ 6-7 ਮਹੀਨੇ ਹੋ ਗਏ। ਇਹਨਾਂ ਨੇ ਸਾਡੇ ਕੋਲ ਪੈਸੇ, ਅਸੀਂ ਲਾਸਟ ਪੈਸੇ ਜਿਹੜੇ ਸੀਗੇ ਵਿਆਜ ਸਮੇਤ ਇਹਨਾਂ ਦੇ ਕਹਿਣ ਦੇ ਉੱਤੇ ਭਰ ਦਿੱਤੇ ਕਿ ਕੰਮ ਤੁਹਾਡਾ ਸਮੂਥ ਚਲਾਵਾਂਗੇ।
ਇਸ ਚੀਜ਼ ਦਾ ਕੋਈ ਐਵੀਡੈਂਸ ਹੈ ਤੁਹਾਡੇ ਕੋਲ, ਕੋਈ ਸਬੂਤ?
ਮੇਰੇ ਇਹਨਾਂ ਨੇ ਟਰਮੀਨੇਟ ਕਰਤੇ ਜੀ ਲਾਸਟ ਆਪਣਾ 30 ਅਕਤੂਬਰ ਨੂੰ ਇਹਨਾਂ ਨੇ ਮੇਰੇ ਪੈਸੇ ਨਹੀਂ ਭਰੇ ਤੇ ਇਹਨਾਂ ਨੇ ਮੇਰਾ ਟਰਮੀਨੇਟ ਕਰਤਾ ਟੈਂਡਰ ਇਹਨਾਂ ਨੇ।
ਜੋ ਇਹ ਜਿਹੜੇ ਪੈਸੇ ਮੰਗੇ ਜਾ ਰਹੇ ਸੀਗੇ, ਇਹ ਪੈਸੇ ਉਹਨਾਂ ਨੇ ਤੁਹਾਡੇ ਕੋਲੋਂ ਮੇਲ ਦੇ ਜ਼ਰੀਏ, ਮੈਸੇਜ ਦੇ ਜ਼ਰੀਏ, ਵਰਬਲੀ ਗੱਲ ਕੀਤੀ ਹੈ, ਕੋਈ ਸਬੂਤ ਹੈ ਤੁਹਾਡੇ ਕੋਲ ਇਸ ਚੀਜ਼ ਦਾ? ਇਹੀ ਤਾਂ ਪੁੱਛ।
ਨਹੀਂ ਜੀ, ਮੈਨੂੰ ਫਿਜ਼ੀਕਲੀ ਦੋ ਤਿੰਨ ਵਾਰੀ ਆਫਿਸ ਬੁਲਾਇਆ, ਮੇਰੇ ਬੰਦੇ ਨੂੰ ਆਫਿਸ ਬੁਲਾਇਆ ਇਹਨਾਂ ਨੇ, ਮੇਰਾ ਲੜਕਾ ਇੰਚਾਰਜ ਹੈ ਮਿਸਟਰ ਸੰਜੇ, ਉਹਨੂੰ ਇਹਨਾਂ ਨੇ ਬੁਲਾਇਆ ਆਪਣੇ ਆਫਿਸ ਬੁਲਾ ਕੇ ਕਿਹਾ ਕਿ ਤੁਸੀਂ ਦੱਸੋ ਜੀ, ਤੁਸੀਂ ਕੁਝ ਸ਼ੁਰੂ ਕਰੋ ਕੋਈ ਕੰਮ ਕੁੰਮ, ਤੁਹਾਡਾ ਕੰਮ ਹੀ ਖੁੱਲ ਕੇ ਕਰਵਾਈਏ।
ਜੀ।
ਉਹ ਜਦੋਂ ਨਾ ਕਰ ਦਿੱਤੀ ਇਹਨਾਂ ਨੂੰ, ਨਾਲ ਦੇ ਨਾਲ ਉਹਨਾਂ ਨੇ ਸਾਡਾ ਟੈਂਡਰ ਕੈਂਸਲ ਕਰ ਦਿੱਤਾ।
ਕਿੰਨਾ ਮਹੀਨਾ ਮੰਗਦਾ ਸੀ ਤੁਹਾਡੇ ਕੋਲੋਂ?
ਇਹ 2.5 ਲੱਖ ਰੁਪਏ ਮਹੀਨਾ ਜੀ।
ਪਹਿਲਾਂ ਕਿੰਨਾ ਭਰ ਰਹੇ ਸੀ ਤੁਸੀਂ?
ਤੇ ਪਹਿਲੇ ਤੇ ਜੀ ਅਸੀਂ ਦੇਖੋ ਗੱਲ ਆ, ਪਹਿਲੇ ਮਹੀਨਾ ਨਹੀਂ ਭਰਿਆ, ਇਸ ਕਰਕੇ ਸਾਨੂੰ ਉਹਨਾਂ ਨੇ ਕੰਮ ਹੀ ਨਹੀਂ ਕਰਨ ਦਿੱਤਾ। ਬਹੁਤ ਉਹਨਾਂ ਨੇ ਸਾਨੂੰ ਡਿਸਟਰਬ ਕੀਤਾ, ਸਾਡੇ ਯੂਨੀਫਾਰਮ ਤੁਲਵਾ ਤੇ ਬਹੁਤ ਕੁਝ ਕੀਤਾ, ਪਰਚੇ ਕਰਵਾਤੇ ਬੰਦਿਆਂ ਤੇ। ਪਰ ਜਦੋਂ ਅਸੀਂ
ਤੁਹਾਨੂੰ ਪਤਾ ਰਾਤ ਜੀ, ਤੁਹਾਨੂੰ ਪਤਾ ਰਾਤ ਦੀ ਵਿਜੀਲੈਂਸ ਰੇਡ ਹੋਈ ਹੈ, ਚੁੱਕੇ ਗਏ ਨੇ?
ਇਹਨੂੰ ਕਿਹਾ ਸਾਡਾ, ਹਾਂਜੀ,
ਤੁਹਾਨੂੰ ਪਤਾ SDM Batala Vikramjit ਤੇ ਵਿਜੀਲੈਂਸ ਰੇਡ ਹੋਈ ਹੈ ਔਰ ਉਹਨਾਂ ਨੂੰ ਰਾਤ ਦਾ ਵਿਜੀਲੈਂਸ ਟੀਮ ਜਿਹੜੀ ਹੈ ਚੁੱਕ ਕੇ ਲੈ ਚੁੱਕੀ ਹੈ।
ਨਹੀਂ, I am sorry, ਮੈਨੂੰ ਨਹੀਂ ਪਤਾ। ਅੱਛਾ, that has happened?
ਹਾਂ, ਸੋ ਇਹਦੇ ਇਸ
ਚਲੋ ਬਹੁਤ ਅੱਛਾ ਜੀ। ਦੇਖੋ, ਉਹ ਤੇ ਜੋ ਕਰੇਗਾ ਭਰੇਗਾ ਬੰਦਾ ਜੀ। ਇਹ ਬੰਦੇ ਨੇ ਵੈਸੇ ਆਪ ਚੁੱਕੀ ਸੀ, ਇਹਨੂੰ ਰੱਖ ਲਿਆ ਸੀ।
ਜੀ, ਇਸ ਜਾਂਚ ਦੇ ਵਿੱਚ ਤੁਸੀਂ ਕੋਈ ਵਿਜੀਲੈਂਸ ਟੀਮ ਦੀ ਮਦਦ ਕਰੋਗੇ? ਤੁਸੀਂ ਜਾਓਗੇ?
ਬਿਲਕੁਲ, ਜੇ ਮੈਨੂੰ ਵਿਜੀਲੈਂਸ ਟੀਮ ਬੁਲਾਏਗੀ ਤੇ ਮੈਂ definitely I'll go there and ਇਹੋ ਜਿਹੇ ਗੰਦੇ ਬੰਦੇ ਦੇ ਖਿਲਾਫ ਮੈਂ ਜ਼ਰੂਰ ਖੜਾ ਹੋਵਾਂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੀ ਅਸੀਂ ਇਹ ਵੀਡੀਓ ਜੋ ਆਡੀਓ ਰਿਕਾਰਡ ਕੀਤੀ ਹੈ, ਅਸੀਂ ਹੁਣ ਇਹ ਰਿਕਾਰਡਿੰਗ ਜਿਹੜੀ ਹੈ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਰਿਕਾਰਡਿੰਗ ਹੋਈ ਹੈ ਔਰ ਇਹ ਰਿਕਾਰਡਿੰਗ ਅਸੀਂ ਪਬਲਿਕਲੀ ਨਸ਼ਰ ਵੀ ਕਰਨ ਜਾ ਰਹੇ ਹਾਂ। ਰਿਕਾਰਡਿੰਗ ਪਬਲਿਕ ਤੱਕ ਵੀ ਜਾਏਗੀ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਨਾ?
ਨਹੀਂ, I don't have any objection.
Thank you, thank you sir, thank you.
Well.
So ਬੜੀ ਵੱਡੀ ਗੱਲ ਹੈ ਮੇਅਰ ਸਾਹਿਬ।
ਬਹੁਤ ਜੀ, ਬਹੁਤ ਵੱਡੀ, ਬਹੁਤ ਵੱਡੀ।
ਹੈ, ਬਹੁਤ ਵੱਡੀ ਗੱਲ ਕਹਿ ਰਿਹਾ ਹੈ ਬੰਦਾ, ਸਿੱਧਾ ਇਲਜ਼ਾਮ ਲਗਾ ਰਿਹਾ ਹੈ ਤੇ ਬਹੁਤ ਵੱਡੀ ਗੱਲ ਕਹਿ ਰਿਹਾ। ਹੁਣ ਇਸ ਵੇਲੇ ਮਾਹੌਲ ਕੀ ਹੈ ਕਾਰਪੋਰੇਸ਼ਨ ਦੇ ਵਿੱਚ? ਉੱਥੋਂ ਦਾ ਸਟਾਫ ਹੈ, ਉੱਥੋਂ ਦੇ ਜਿਹੜੇ ਲੋਕ ਹੈ ਜਿਨ੍ਹਾਂ ਤੇ ਤੁਸੀਂ ਦੱਸ ਰਹੇ ਹੋ ਪ੍ਰੈਸ਼ਰ ਬਹੁਤ ਸੀਗਾ, ਸੋ ਪ੍ਰੈਸ਼ਰ ਨਿਕਲ ਚੁੱਕਾ ਉਹਨਾਂ ਦੇ ਚਿਹਰਿਆਂ ਤੋਂ, ਕੋਈ ਲੱਗ ਰਿਹਾ ਕੋਈ ਗੱਲਬਾਤ?
ਵੇਖੋ ਜੀ, ਉਹ ਤੇ ਲੱਡੂ ਵੰਡ ਰਹੇ ਆ, ਖੁਸ਼ੀ ਦੇ ਵਿੱਚ ਭੰਗੜੇ ਪਾਉਣ ਡਏ ਆ ਕਿ ਸਾਡੀ ਜਿਹੜੀ ਜਾਨ ਛੁੱਟ ਗਈ ਹੈ।
ਅੱਛਾ, ਹੂੰ
ਨਹੀਂ ਤੇ ਦਿਨ ਰਾਤ ਉਹਨਾਂ ਨੂੰ ਉੱਥੇ ਇਸੇ ਗੱਲ ਲਈ ਰਾਤ ਨੂੰ 9-10 ਵਜੇ ਤੱਕ ਵੀ ਬਿਠਾ ਕੇ ਰੱਖਦੇ ਸੀ ਕਿ ਯਾਰ ਕਰੋ ਕੁਛ।
ਹੂੰ
ਜਿਸ ਦਿਨ ਥੋੜਾ ਕੰਮ ਘੱਟ ਚੱਲਦਾ ਸੀ ਤੇ ਉਹਨਾਂ ਨੂੰ ਵੀ ਨਹੀਂ ਜਾਣ ਦਿੰਦੇ ਇਕੱਲੇ।
ਤੁਹਾਡੀ ਕੋਈ ਮੰਗ ਜੀ?
ਹਾਂਜੀ, ਸਾਡੀ ਮੰਗ ਇਹ ਹੈ ਕਿ ਸਾਰੀ ਕਾਰਪੋਰੇਸ਼ਨ ਦੇ ਸਾਰੀਆਂ ਬ੍ਰਾਂਚਾਂ ਦੀ ਜਿਹੜੀ ਹੈ ਬੜੀ ਬਰੀਕੀ ਨਾਲ ਜਾਂਚ ਹੋਣੀ ਚਾਹੀਦੀ ਹੈ, ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਗਾਂਹ ਤੋਂ ਇਹੋ ਜਿਹੇ ਕੋਈ ਜਿਹੜਾ ਘਟੀਆ ਕੰਮ ਆ ਇਹ ਬੰਦ ਹੋ ਜਾਏ।
ਤੁਹਾਡੀ ਕੋਈ ਮੰਗ ਹੋਵੇ ਵਿਜੀਲੈਂਸ ਨੂੰ, ਪੰਜਾਬ ਸਰਕਾਰ ਨੂੰ? ਜੀ। ਸੋ ਬਹੁਤ ਬਹੁਤ ਸ਼ੁਕਰੀਆ। ਸੋ ਮੇਅਰ ਸਾਹਿਬ ਉਹਨਾਂ ਨੇ ਵੀ ਜਾਂਚ ਮੰਗੀ ਹੈ, ਕਹਿੰਦੇ ਨੇ ਕਿ ਕਾਰਪੋਰੇਸ਼ਨ ਦੇ ਇੱਕ ਇੱਕ ਕਣ ਕਣ ਤੋਂ ਜਿਹੜਾ ਵੀ ਆਫਿਸ ਹੈ ਨਾ, ਉਹਦੇ ਪੱਤੇ ਪੱਤੇ ਦੀ ਵੀ ਜਾਂਚ ਹੋਵੇ, ਪਤਾ ਤੇ ਚੱਲੇ ਕਿ ਕਰਪਸ਼ਨ ਦੇ ਵਿੱਚ ਕੌਣ ਭਿੱਜਿਆ ਸੀ, ਕਿੰਨਾ ਕੁ ਲਿਬੜਿਆ ਸੀ, ਲਬੇੜਿਆ ਕਿੰਨੇ ਸੀ, ਕਿਹਦੀ ਸ਼ਹਿ ਤੇ ਲਿਬੜਿਆ ਸੀ। ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਹ ਮੰਗਦੇ ਨੇ, ਹੋਏਗਾ ਜ਼ਰੂਰ। ਔਰ ਜੀ ਅਜਮੇਰ ਸਾਹਿਬ, ਮੇਅਰ ਹੋ ਤੁਸੀਂ, ਤੁਹਾਡਾ ਕੀ ਕਹਿਣਾ ਹੈ ਇਸ ਸਾਰੇ ਮਾਮਲੇ ਨੂੰ?
ਜੀ। ਇਹਦੇ ਵਿੱਚ ਜਿਸ ਤਰ੍ਹਾਂ ਪਾਂਥੇ ਸਾਹਿਬ, ਸਾਡੇ ਕਮਿਸ਼ਨਰ ਸਾਹਿਬ, ਇਹਨਾਂ ਨੂੰ ਬਾਰ-ਬਾਰ ਇੱਕ ਵਾਰੀ ਮੈਂ ਤੇ ਮੇਅਰ ਸਾਹਿਬ ਵੀ ਬੈਠੇ ਹੋਏ ਸੀ ਤੇ ਦੋਨਾਂ ਜਣਿਆਂ ਦੀ ਸਾਡੀ ਮੀਟਿੰਗ ਵੀ ਹੋਈ ਉਹਨਾਂ ਨਾਲ, ਤੇ ਕਲੀਅਰ ਲਫ਼ਜ਼ਾਂ ਦੇ ਵਿੱਚ ਮੇਅਰ ਸਾਹਿਬ ਨੇ ਤੇ ਅਸੀਂ ਇਹਨਾਂ ਨੂੰ ਕਿਹਾ ਭਈ ਤੁਸੀਂ ਇੰਨੀ ਤੁਹਾਡੀ ਕਮਿਸ਼ਨ ਵੱਧ ਗਈ ਹੈ, ਜੇ ਇੰਨਾ ਕਮਿਸ਼ਨ ਦਾ ਲੈਵਲ ਵੱਧ ਜਾਏਗਾ ਤੇ ਅਸੀਂ ਕੁਆਲਿਟੀ ਕੀ ਦੇਵਾਂਗੇ? ਨਾ ਕੋਈ ਤੁਹਾਡੇ ਜਿਸ ਤਰ੍ਹਾਂ ਮਤਲਬ ਅਸੀਂ 25-25% ਲੈਸ ਤੇ ਠੇਕੇ ਲੱਗੇ ਤੇ ਉਹ ਇਹਨਾਂ ਨੇ ਮੁੜ ਕੇ ਜਿਸ ਤਰ੍ਹਾਂ 1% ਵੀ ਕੰਪਲੀਟ ਨਾਲ ਜਿਹੜੇ ਆ ਲੈਸ ਦੇ ਉੱਤੇ ਕੰਮ ਨਹੀਂ ਪਾਏ, ਤੇ ਉਦੋਂ ਵੀ ਅਸੀਂ ਇਤਰਾਜ਼ ਕੀਤਾ। ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਜਿਹੜੇ ਤੁਹਾਨੂੰ ਵਰਕ ਆਰਡਰ ਮੇਅਰ ਸਾਹਿਬ ਨੇ ਕਿਹਾ ਵੀ ਮੈਂ ਨਹੀਂ ਦੇਵਾਂਗਾ, ਮਤਲਬ ਅਸੀਂ ਆਪਾਂ ਸਾਰਾ ਕਰਦੇ ਰਹੇ ਆ।
ਜੀ, ਬਸ ਸਰ, ਮੈਨੂੰ ਟੂ the point ਦੱਸੋ ਕਿ ਜੋ ਰਾਤ ਦੀ ਕਾਰਵਾਈ ਹੋਵੇ, ਵਿਜੀਲੈਂਸ ਦੀ ਕਾਰਵਾਈ ਤੋਂ ਤੁਸੀਂ
ਹਾਂਜੀ। ਮੈਂ ਵਿਜੀਲੈਂਸ ਦੀ ਕਾਰਵਾਈ ਇਹ ਹੈ ਵੀ ਜਿਹੜੀ ਇਹਨਾਂ ਨੇ ਇਹਨਾਂ ਤੇ ਕੀਤੀ ਆ ਤੇ ਉਹਦੇ ਵਿੱਚ ਪੂਰਾ ਨਿਆਂ ਜਿਹੜਾ ਜਨਤਾ ਨੂੰ ਵੀ ਮਿਲਣਾ ਚਾਹੀਦਾ, ਸਾਨੂੰ ਵੀ ਮਿਲਣਾ ਚਾਹੀਦਾ ਨਿਆਂ ਪੂਰਾ।
ਤੇ ਪੂਰੀ ਤਰ੍ਹਾਂ ਇਹਨਾਂ ਦੀ ਬਰੀਕੀ ਨਾਲ ਜਾਂਚ ਕਰਨ ਤੇ ਬਹੁਤ ਵੱਡਾ ਘੁਟਾਲਾ ਸਾਹਮਣੇ ਆਏਗਾ।
ਵਿਜੀਲੈਂਸ ਦੀ ਜਾਂਚ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਨਿਰਪੱਖ ਹੋਏਗੀ, ਨਿਸ਼ਪਕਸ਼ ਹੋਏਗੀ, ਔਰ ਜੇਕਰ ਕੋਈ ਗੁਨਾਹਗਾਰ ਹੈ, ਉਸ ਗੁਨਾਹਗਾਰ ਨੂੰ ਹੁਣ ਵਿਜੀਲੈਂਸ ਬਖਸ਼ੇਗੀ ਨਹੀਂ? ਕਿਉਂਕਿ ਪੰਜਾਬ ਸਰਕਾਰ, ਖਾਸ ਕਰਕੇ ਸੀਐਮ ਮਾਨ ਸਾਹਿਬ ਜਿਹੜੇ ਨੇ, ਉਹਨਾਂ ਦਾ ਏਜੰਡਾ ਹੀ ਇੱਕੋ ਹੈ ਕਿ ਭ੍ਰਿਸ਼ਟਾਚਾਰੀ ਬਖਸ਼ਿਆ ਨਹੀਂ ਜਾਣਾ ਚਾਹੀਦਾ, ਭਾਵੇਂ ਜਿਹੜੇ ਮਰਜ਼ੀ ਅਹੁਦੇ ਦਾ ਹੋਵੇ।
ਮੈਂ ਤੁਹਾਨੂੰ ਦੱਸਣਾ ਚਾਹਨਾ ਵੀ ਜਿਹੜਾ ਇੱਕ ਪੀਪੀਐਸ ਅਫਸਰ ਸੀ, ਉਹਦਾ ਲੈਵਲ ਇੱਥੋਂ ਤੱਕ ਮੇਅਰ ਸਾਹਿਬ ਨੇ ਵੀ ਦੱਸਿਆ ਐਡਾ ਘਟੀਆ ਸੀ। ਜਾਂਚ ਕੀਤੀ ਜਾਵੇ ਉਹਦੇ ਵਿੱਚ ਜਿਹੜਾ ਇੱਕ ਤੇਲ ਗੱਡੀ ਵਿੱਚ ਆਪਣਾ ਪਾਉਂਦੇ, ਨਾਲ ਤੇਲ ਪਵਾ ਕੇ ਘਰ ਵੀ ਲੈ ਜਾਂਦੇ ਹੁੰਦੇ ਸੀ, ਉਹ ਇਦਾਂ ਦੇ ਅਫਸਰ ਸੀ। ਇਸ ਕਰਕੇ ਇਹਦੀ ਵੀ ਜਾਂਚ ਹੋਈ ਤੇ ਆਪੇ ਪਤਾ ਲੱਗ ਜਾਵੇਗਾ ਵੀ ਕਿੱਡੇ ਟੌਪ ਦਾ ਅਫਸਰ ਸੀ ਉਹ ਆ ਕੇ। ਇਹ ਮਤਲਬ ਉਹਦੀ ਵਿੱਚ ਇਹ ਕੁਆਲਿਟੀ ਨਹੀਂ, ਉਹਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਤੇ ਉਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ, ਜਿਹੜੀ ਬਾਕੀ ਵੀ ਉਹਦੇ ਜਿਹੜੇ ਕਰਪਸ਼ਨ ਹੋਰ ਵੀ ਕੰਮ ਕੀਤੇ ਨੇ, ਉਹ ਉਜਾਗਰ ਹੋਣੇ ਚਾਹੀਦੇ।
ਅੱਛਾ, ਇਹ ਵੀ ਤੇ ਹੋ ਸਕਦਾ ਕੱਲ ਨੂੰ ਜਿਨ੍ਹਾਂ ਦੀ ਕੰਪਲੇਂਟ ਹੈ, ਕੰਪਲੇਂਟਡ ਉਹਨਾਂ ਦਾ ਸਮਝੌਤਾ ਹੋ ਜਾਵੇ, ਕੰਪਲੇਂਟ ਵਾਪਸ ਹੋ ਜਾਵੇ, ਮਾਮਲਾ ਠੰਡਾ ਹੋ ਜਾਵੇ, ਰਫਾ ਦਫਾ ਹੋ ਜਾਵੇ।
ਚਲੋ ਉਹ ਤੇ ਆਪਣੀ ਜ਼ਮੀਰ ਦੀ ਗੱਲ ਹੈ ਜੀ, ਕੋਈ ਵਾਪਸ ਹੋ ਜੇ, ਪਰ ਇੱਕ ਵਾਰੀ ਇਹ ਤੇ ਪਤਾ ਲੱਗਾ ਜਿਹੜੇ ਸਾਡੇ ਕਾਉਂਸਲਰ ਜਾਂ ਸਾਡਾ ਹਾਊਸ ਰੌਲਾ ਪਾਉਂਦਾ ਹੁੰਦਾ ਸੀ ਵੀ ਇੱਥੇ ਕਰਪਸ਼ਨ ਹੋਣ ਡਈ ਹੈ, ਐਡਾ ਤਗੜਾ ਕਰਪਟ ਬੰਦਾ, ਉਹ ਅੱਜ ਇਹ ਸਾਬਤ ਹੋ ਗਿਆ ਵਾ। ਇਸ ਤੋਂ ਵੱਧ ਹੋਰ ਕੋਈ ਗੱਲ ਨਹੀਂ ਹੋ ਸਕਦੀ।
ਜੀ ਮੇਅਰ ਸਾਹਿਬ, ਕੱਲ ਨੂੰ ਮੰਨ ਲਓ ਏਡਾ ਵੱਡਾ ਹੁਣ ਗੱਲ ਹੋ ਹੀ ਚੁੱਕੀ ਹੈ ਵੀ ਸਾਰਾ ਨਸ਼ਰ ਹੋ ਹੀ ਚੁੱਕਾ ਹੈ, ਕਿ ਤੁਹਾਨੂੰ ਲੱਗਦਾ ਹੈ ਕਿ ਕੰਪਲੇਂਟਡ ਜਿਹੜੇ ਨੇ ਜੀ ਉਹ ਠੰਡੇ ਹੋ ਗਏ, ਵਾਪਸ ਲੈ ਲਈ ਕੰਪਲੇਂਟ?
ਨਹੀਂ, ਇਹ ਬਿਲਕੁਲ ਨਹੀਂ ਹੋ ਸਕਦਾ। ਤੇ ਵਿਜੀਲੈਂਸ ਦੇ ਵਿੱਚ ਜਿਹੜਾ ਗਵਾਹ ਬਣ ਜਾਂਦਾ ਨਾ, ਉਹ ਗਵਾਹੀ ਤੋਂ ਨਹੀਂ ਆਪਣੀ ਤੋਂ ਮੁੱਕਰ ਸਕਦਾ। ਦੋ ਗਜ਼ਟਿਡ ਅਫਸਰ ਵੀ ਮੌਕੇ ਤੇ ਸੀਗੇ, ਉਹ ਬਿਲਕੁਲ ਨਹੀਂ ਬਦਲ ਸਕਦਾ।
ਸੋ ਇਸ ਵੇਲੇ ਮੇਅਰ ਸਾਹਿਬ ਹੋਣਾਂ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਇਹੀ ਕਹਿਣਾ ਹੈ ਕਿ ਜੇਕਰ ਬਿਲਕੁਲ ਨਿਰਪੱਖ ਤੇ ਨਿਸ਼ਪਕਸ਼ ਜਾਂਚ ਹੁੰਦੀ ਹੈ ਤੇ ਵਿਜੀਲੈਂਸ ਜਿਹੜੀ ਹੈ ਉਹ ਵਾਲ ਦੀ ਖੱਲ ਹੈ ਨਾ ਜਿਹੜੀ, ਉਹ ਵੀ ਉਤਾਰ ਸਕਦੀ ਹੈ, ਤਾਂ ਬਹੁਤ ਕੁਝ ਵਿੱਚੋਂ ਬਾਹਰ ਆ ਸਕਦਾ ਹੈ ਕਿ ਆਖਿਰ ਇਹ ਐਸਡੀਐਮ ਜਿਹੜਾ ਇਹਦੇ ਸਿਰ ਤੇ ਛਤਰ ਛਾਇਆ ਹੈ ਕਿਹਦੀ ਸੀ, ਆਖਿਰ ਇੰਨੀ ਦਲੇਰੀ ਕਰ ਕਿਵੇਂ ਰਿਹਾ ਸੀ ਤੇ ਏਡਾ ਵੱਡਾ ਘਪਲਾ ਜਿਹੜਾ ਇਹ ਚੱਲ ਕਿਵੇਂ ਰਿਹਾ ਸੀ। ਜੀ, ਕੁਝ ਕਹਿਣਾ ਚਾਹ ਰਹੇ ਸੀ?
ਮੈਂ ਗੱਲ ਕਰ ਰਿਹਾ ਵੀ ਵੇਖੋ, ਅੱਜ ਸਰਕਾਰ ਭਾਵੇਂ ਆਪਣੀ ਪਿੱਠ ਤੇ ਪਾਏ ਵੀ ਅਸੀਂ ਪਿਛਲੇ ਕੱਲ ਪਰਸੋਂ ਇੱਕ ਆਰਟੀਓ ਫੜ ਲਿਆ, ਅਸੀਂ ਡੀਆਈਜੀ ਆਈ ਕਹਿੰਦਾ ਡੀਜੀਪੀ ਰੈਂਕ ਦਾ ਬੰਦਾ ਫੜ ਲਿਆ, ਅਸੀਂ ਜੀ ਐਸਡੀਐਮ ਸਾਹਿਬ ਦੇ ਨੂੰ ਫੜ ਲਿਆ, ਪਰ ਮੈਂ ਕਹਿੰਦਾ ਪਿਛਲੇ 4 ਸਾਲ ਲੁੱਟ ਖਸੁੱਟ ਕਰਾ ਕੇ ਬਿੱਲੀ ਹੱਜ ਨੂੰ ਚੱਲੀ ਤੇ ਕੀ ਚੱਲੀ? ਹਾਂਜੀ, ਗੱਲ ਆ ਵੀ ਇੰਨੀ ਲੁੱਟ ਖਸੁੱਟ ਹੋਣ ਦੇ ਬਾਵਜੂਦ ਅੱਜ ਅਸੀਂ ਆਪਣੇ ਆਪ ਨੂੰ ਸਰਕਾਰ ਸਫੀ ਸਵੀ ਆਪਣੀ ਬਿਲਕੁਲ ਸਾਫ਼ ਸੁਥਰੀ ਪੇਸ਼ ਕਰੇ, ਇਹ ਗੱਲ ਨਹੀਂ ਹੈਗੀ। ये पब्लिक है, ये सब जानती है, ये पब्लिक है। ਗੱਲ ਇੰਨੀ ਕੁ ਆ ਵੀ बात निकलेगी तो फिर दूर तलक जाएगी, बात निकलेगी फिर दूर तलक जाएगी, लोग पूछेंगे ਸਬਾਬੀ ਵੀ क्या ਹਾਲ ਹੈ। ਲੋਕਾਂ ਨੂੰ ਤੇ ਅਸਲੀਅਤ ਜਿਹੜੀ ਉਹ ਪਤਾ ਲੱਗ ਗਈ ਹੈ। ਲੋਕ ਪੁੱਛਦੇ ਨੇ ਵੀ ਵਾਕਈ ਬਟਾਲੇ 'ਚ ਇੰਨੀ ਕਰਪਸ਼ਨ ਔਰ ਦੂਜੀ ਨੰਬਰ ਤੇ ਇੰਨੀ ਗੁੰਡਾਗਰਦੀ। ਕੱਲ ਗੁੱਡੂ ਸੇਠ ਦੇ ਬਾਹਰ ਗੋਲੀ ਚੱਲ ਗਈ। ਮੈਂ ਸਮਝਣਾ ਵੀ ਉਹ ਤੇ ਫਿਰ ਇੱਕ ਸਾਡਾ ਕਾਂਗਰਸ ਦਾ ਸੀਨੀਅਰ ਕਹਿੰਦਾ ਮੀਤ ਪ੍ਰੈਜ਼ੀਡੈਂਟ ਸੀ ਡਿਸਟ੍ਰਿਕਟ ਦਾ। ਆਮ ਲੋਕਾਂ ਨੇ ਕਈਆਂ ਨੇ ਸ਼ਿਕਾਇਤ ਹੀ ਨਹੀਂ ਕੀਤੀ, ਕਈ ਬੋਲੇ ਹੀ ਨਹੀਂ, ਕੋਈ ਕੁਝ ਨਹੀਂ ਕੀਤਾ, ਸਭ ਕੁਝ ਕਰ ਗਏ। ਹਾਲਾਤ ਕਿੱਥੇ ਆ ਬਟਾਲੇ ਦੇ? ਬਟਾਲੇ ਦੇ ਹਾਲਾਤ ਇੰਨੇ ਵਧੀਆ ਨਹੀਂ ਹੈਗੇ, ਖਰਾਬ ਹੋ ਗਏ ਆ। ਇਹ ਤੇ ਅਸੀਂ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਅਗਾੜੀ ਵੀ ਸਾਡੇ ਤੇ ਕੋਈ ਕਿਰਪਾ ਕਰੇ, ਸਰਕਾਰਾਂ ਦੇ ਹੱਥ ਕੁਝ ਨਹੀਂ ਹੈਗਾ ਮੈਨੂੰ ਨਜ਼ਰ ਆਉਂਦਾ।
ਸੋ ਇਸ ਵੇਲੇ ਜੋ ਹਾਲਾਤ ਨੇ ਬਟਾਲੇ ਦੇ, ਉਹਨਾਂ ਦਾ ਜ਼ਿਕਰ ਵੀ ਕੀਤਾ, ਗੁੱਡੂ ਸੇਠ ਤੇ ਚੱਲੀ ਗੋਲੀ ਦਾ ਜ਼ਿਕਰ ਵੀ ਕੀਤਾ, ਖਾਸ ਕਰਕੇ ਜਿਹੜੀ ਵਿਜੀਲੈਂਸ ਵੱਲੋਂ ਕੱਲ ਰੇਡ ਹੋਈ ਹੈ ਉਹਦਾ ਜ਼ਿਕਰ ਵੀ ਮੇਅਰ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਕੀਤਾ। ਪਰ ਹੁਣ ਵਿਜੀਲੈਂਸ ਇਸ ਸਾਰੇ ਮਾਮਲੇ ਚੋਂ ਕੱਢ ਕੇ ਬਾਹਰ ਕੀ ਲੈ ਕੇ ਆਉਂਦੀ ਹੈ, ਮਾਮਲਾ ਕਿਹੜਾ ਦਰਜ ਕਰਦੀ ਹੈ ਔਰ ਇਹ ਤਫਤੀਸ਼ ਅੱਗੇ ਚੱਲੇਗੀ ਤਾਂ ਕਿੱਧਰ ਨੂੰ ਮੁੜੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਬਟਾਲਾ ਸ਼ਹਿਰ ਦੇ ਲੋਕਾਂ ਨੂੰ ਇਹ ਜ਼ਰੂਰ ਪਤਾ ਲੱਗ ਚੁੱਕਾ ਹੈ, ਇਲਾਕੇ ਦੇ ਲੋਕਾਂ ਨੂੰ ਜ਼ਰੂਰ ਪਤਾ ਲੱਗ ਚੁੱਕਾ ਹੈ ਕਿ ਇਹ ਜਿਹੜੀ ਕੁਰਸੀ ਹੈ, ਇਹ ਕੁਰਸੀਆਂ ਮਲਾਈਦਾਰ ਕਿੱਦਾਂ ਹੋ ਜਾਂਦੀਆਂ ਨੇ, ਕਿਵੇਂ ਰੁਪਈਆ ਆਉਂਦਾ ਹੈ ਤੇ ਕਿੱਦਾਂ ਇਹਨਾਂ ਤੇ ਮੀਂਹ ਪੈਂਦਾ ਹੈ ਤੇ ਮੀਂਹ ਪੈਣ ਵਾਸਤੇ ਜਿਹੜੇ ਨੇ ਉਹ ਕਿਹੜੇ ਕਿਹੜੇ ਠੇਕੇਦਾਰ ਤੇ ਕਿੱਦਾਂ ਤੋਂ ਕਿੱਦਾਂ ਕਿੱਦਾਂ ਦਾ ਕੰਮ ਲੈਂਦੇ ਨੇ। ਬਾਕੀ ਖੁਲਾਸੇ ਜਿਹੜੇ ਨੇ ਉਹ ਤੁਸੀਂ ਇਸ ਪੂਰੀ ਰਿਪੋਰਟ ਦੇ ਵਿੱਚ ਦੇਖ ਹੀ ਰਹੇ ਹੋ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕੱਲਾ ਕੱਲਾ ਠੇਕੇਦਾਰ ਹੈ ਜਿਹੜਾ, ਕੱਲੀ ਕੱਲੀ ਸੜਕ ਹੈ ਜਿਹੜੀ ਤੇ ਕੱਲੀ ਕੱਲੀ ਬਿਲਡਿੰਗ ਹੈ, ਉੱਥੇ ਵੀ ਜਾ ਕੇ ਦੇਖਣ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਸ ਜ਼ਿਲ੍ਹੇ ਇਲਾਹੀ ਜਿਹੜੇ ਸਾਡੇ SDM ਸਾਹਿਬ ਸੀਗੇ ਬਟਾਲਾ, ਸੋ ਇਹਨਾਂ ਵਿਕਰਾਂਤ ਜੀ ਉਹਨਾਂ ਵੱਲੋਂ ਵਿਕਰਮ ਜੀ ਜਿਹੜੇ ਨੇ, ਸੋ ਇਹਨਾਂ ਨੇ ਹੋਰ ਕਿੱਥੇ ਕਿੱਥੇ ਘਾਲੇ ਮਾਲੇ ਕਰ ਚੁੱਕੇ, ਕਿੰਨੇ ਕੁ ਮਿਹਰਬਾਨ ਹੋਏ ਨੇ ਤੇ ਮਿਹਰਬਾਨ ਹੋਣ ਦੀ ਫੀਸ ਕੀ ਸੀ, ਕੱਲਾ ਕੱਲਾ ਬੰਦਾ ਦੱਸੇਗਾ। ਅਸੀਂ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਸੋ ਵੇਖਦੇ ਰਹੋ ਅਕਸਰ ਦੀ ਆਵਾਜ਼ NRI today.